ਹੈਗੀ ਅਸੀਂ ਖਜੂਰ ਮੈਂ ਦੀ ਭੱਠੀ ਤੇ ਜਿੱਦਾਂ ਸ਼ੁਰੂ ਤੋਂ ਜਿਹੜਾ ਚੱਲਦਾ ਆ ਰਿਹਾ ਵਾ, ਇਹ ਤੀਸਰੀ ਜਨਰੇਸ਼ਨ ਕੰਮ ਕਰ ਰਹੀ ਹੈ ਸਰ।
ਤੀਜੀ ਪੀੜ੍ਹੀ।
ਹਾਂਜੀ, ਤੀਜੀ ਪੀੜ੍ਹੀ ਕੰਮ ਕਰਦੀ ਆ ਰਹੀ ਹੈ। ਤੁਸੀਂ ਗੱਲ ਕਰਦੇ ਹੋ ਬਾਹਰ ਦੀ ਖਜੂਰ ਦੀ, ਉਹ ਲੋਕੀ ਰੱਖਦੇ ਪੇੜਾ।
ਬਿਲਕੁਲ।
ਸਾਡਾ ਪੇੜੇ ਵਾਲਾ ਕੋਈ ਸਿਸਟਮ ਨਹੀਂ ਹੈਗਾ। ਅਸੀਂ ਇਹ ਖਜੂਰ ਬਣਾ ਕੇ ਦੇਣੀ ਜੀ ਇੱਦਾਂ ਹੀ ਆ, ਵੇਖੋ। ਠੀਕ ਆ ਜੀ, ਬਿਲਕੁਲ ਵਿੱਚ ਓਪਨ ਰੱਖਣੀ ਹੈ ਸਰ। ਨਾਲ ਇਹਦੀ ਗੱਲ ਹੈ, ਕੱਚਾਪਨ ਕੋਈ ਨਹੀਂ ਹੈਗਾ, ਛੇ ਮਹੀਨੇ ਰੱਖੋ, ਖਰਾਬ ਨਹੀਂ ਹੁੰਦੀ। ਤੁਸੀਂ ਕਿਲੋ ਦੇ ਡੱਬੇ 'ਚ ਕਿਲੋ ਆਂਦੀ ਹੈ, ਸਾਡੀ ਦੋ ਕਿਲੋ ਡੱਬੇ 'ਚ ਕਿਲੋ ਖਜੂਰ ਆਂਦੀ ਹੈ। ਹਾਂਜੀ,
ਇਹ ਸਭ ਵੀ ਤੁਹਾਡੇ ਹੱਥ ਦੀ ਬਣਾਈ ਹੋਈ ਖਜੂਰ ਜਿਹੜੀ ਆ, ਇਹ ਕਿੱਥੇ ਕਿੱਥੇ ਜਾਂਦੀ ਆ, ਲੋਕ ਕਿੱਥੇ ਕਿੱਥੇ ਲੈ ਕੇ ਜਾ- ਜਾਂਦੇ ਨੇ ਤੇ ਕਿੱਥੋਂ ਕਿੱਥੇ ਲੋਕ ਪਸੰਦ ਵੀ ਕਰਦੇ ਤੁਹਾਡੇ ਖਜੂਰ ਨੂੰ?
ਹਰ ਇਲਾਕੇ ਖਜੂਰ ਜਾਂਦੀ ਹੈ, ਦਿੱਲੀ ਵੀ ਗਈ ਹੈ, ਬੰਗਲੌਰ, ਬੰਬੇ ਬੰਬੇ ਸਭ ਜਾਂਦੀ ਹੈ। ਜ਼ਿਆਦਾ ਦਿੱਲੀ ਵਾਲੇ ਲੋਕੀ ਲਾਈਕ ਕਰਦੇ ਆ ਤੇ ਪੰਜਾਬ ਤੇ ਸਾਡਾ ਵੈਸੇ ਫੇਮਸ ਹੈਗਾ ਨਾ ਇੱਥੇ। ਕੈਨੇਡਾ ਵੀ ਜਾਂਦੀ ਹੈ, ਅਮਰੀਕਾ, ਆਸਟ੍ਰੇਲੀਆ, ਨਿਊਜ਼ੀਲੈਂਡ, ਮਤਲਬ ਕੋਈ ਇਹੋ ਜਿਹੀ ਕੰਟਰੀ ਜਿੱਥੇ ਸਾਡੀ ਖਜੂਰ ਨਹੀਂ ਜਾਂਦੀ ਸਰ।
ਲਹਿੰਦਾ ਪੰਜਾਬ ਪਾਕਿਸਤਾਨ ਆ, ਕਹਿੰਦੇ ਉੱਥੇ ਵੀ ਤੁਹਾਡੇ ਬੜੇ ਲੋਕ ਸ਼ੌਕੀਨ ਨੇ।
ਸਰ ਆਉਂਦੇ ਆ, ਫੋਨ ਉਹਨਾਂ ਦਾ, ਪਰ ਤੁਸੀਂ ਕੋਰੀਅਰ ਜਾ ਨਹੀਂ ਸਕਦਾ ਪਾਕਿਸਤਾਨ 'ਚ। ਮਤਲਬ ਕਿ ਪੰਜਾਬੀ ਬੋਲਦੇ, ਪੂਰੀ ਠੋਕ ਕੇ ਬੋਲਦੇ ਹੋ ਵੀ।
ਅੱਛਾ।
ਭਾਜੀ ਸਾਨੂੰ ਬਹੁਤ ਵਧੀਆ ਲੱਗਾ, ਅਸੀਂ ਇਹ ਚੀਜ਼ ਲੈਣਾ ਚਾਹੁੰਦੇ ਹਾਂ। ਅਸੀਂ ਮਨਾ ਕਰ ਦਈਦਾ ਕਿ ਜਿਹੜੀ ਪਾਕਿਸਤਾਨ ਚੀਜ਼ ਨਹੀਂ ਜਾਣੀ ਸਰ।
ਭਾਈ, ਜੇਕਰ ਤੁਸੀਂ ਖਜੂਰ ਖਾਣੀ ਹੈ ਵੀਰ ਹੋਣਾਂ ਕੋਲ, ਤਾਂ ਤੁਹਾਨੂੰ ਅ, ਚੜ੍ਹਦੇ ਪੰਜਾਬ ਪਾਕ ਹਿੰਦੁਸਤਾਨ ਆਉਣਾ ਪਊਗਾ, ਤੁਹਾਨੂੰ ਪੰਜਾਬ ਆਉਣਾ ਪਊਗਾ, ਫਿਰ ਜਾ ਕੇ ਤੁਹਾਨੂੰ ਇਹ ਖਜੂਰਾਂ ਮਿਲਣਗੀਆਂ, ਨਹੀਂ ਤੇ ਤੁਹਾਨੂੰ ਸਿਰਫ ਸਵਾਦ ਹੀ ਆ ਸਕਦਾ ਪਾਕਿਸਤਾਨ, ਤੁਹਾਨੂੰ ਖੁਸ਼ਬੂ ਹੀ ਆ ਸਕਦੀ ਮੇਰੇ ਹਿਸਾਬ ਨਾਲ।
ਖੁਸ਼ਬੂ ਹੀ ਖੁਸ਼ਬੂ ਹੀ ਹੈ ਸਰ। ਦੇਖੋ ਸਰ, ਤੁਹਾਨੂੰ ਦੇਖਣ ਨੂੰ ਚੂਰਾ ਹੋਏਗੀ ਬਿਲਕੁਲ ਹੈ। ਇਹ ਚੂਰਾ ਵੀ ਨਹੀਂ ਹੁੰਦੀ ਸਰ, ਇਹ ਬਿਲਕੁਲ ਪੀਸ ਹੈਗੇ ਸਾਰੇ, ਪੀਸ ਵੀ ਇਹੋ ਜਿਹੇ ਕਰਾਰੇ ਹੋਣਗੇ ਬਿਲਕੁਲ।
ਤੁਸੀਂ ਦੇਖ ਸਕਦੇ ਹੋ ਖਜੂਰ ਦਾ ਵੇਖੋ ਰੰਗ ਤੇ ਖਜੂਰ ਦਾ ਟੇਸਟ ਵੇਖੋ, ਵੇਖੋ ਕਿੱਡੀ ਲਾਲ ਖਜੂਰ ਆ ਤੇ ਬਿਲਕੁਲ ਐ ਭੁਰ ਜਾਂਦੀ ਆ ਬੜੇ ਆਰਾਮ ਦੇ ਨਾਲ, ਕਿਸੇ ਕਿਸਮ ਦੀ ਤੁਹਾਨੂੰ ਖਾਣ ਵਿੱਚ ਮੁਸ਼ਕਲ ਨਹੀਂ ਆਊਗੀ।
ਹੋਰ ਇਹੀ ਕਹਿਣਾ ਚਾਹੁੰਦੇ ਸਰ, ਆਓ ਸਾਡੇ ਕੋਲ ਕੋਈ ਖਜੂਰ ਟਰਾਈ ਜ਼ਰੂਰ ਕਰਕੇ ਜਾਓ ਖਜੂਰ। ਇਹਦੇ ਨਾਲ ਦੀ ਖਜੂਰ ਗਰੰਟੀ ਹੈ, ਸਾਡੀ ਸ਼ਰਤ ਹੈ, ਕੋਈ ਉਹਦੇ ਨਾਲ ਦੀ ਖਜੂਰ ਕੋਈ ਨਹੀਂ ਬਣਾ ਸਕਦਾ ਸਰ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ harjit grewal ਤੇ ਤੁਸੀਂ ਦੇਖ ਰਹੇ ਹੋ punjabi lok channel. ਖਜੂਰਾਂ ਤਾਂ ਤੁਸੀਂ ਬਹੁਤ ਖਾਧੀਆਂ ਹੋਣਗੀਆਂ ਅਤੇ ਤੁਹਾਨੂੰ ਅੱਜ ਜਿਹੜੀ ਖਜੂਰਾਂ ਅਸੀਂ ਖਵਾਵਾਂਗੇ, ਨਾਲ ਤੁਹਾਨੂੰ ਵਿਖਾਵਾਂਗੇ ਵੀ ਕਿ ਖਜੂਰਾਂ ਜਿਹੜੀਆਂ ਕਿਸ ਤਰ੍ਹਾਂ ਬਣਦੀਆਂ ਨੇ ਅਤੇ ਇਹਨਾਂ ਦੇ ਬਣ ਹੱਥ ਦੀਆਂ ਬਣਾਈਆਂ ਜਿਹੜੀਆਂ ਖਜੂਰਾਂ ਨੇ ਦੇਸ਼ਾਂ ਵਿਦੇਸ਼ਾਂ ਤੱਕ ਜਿਹੜੀ ਮੰਗ ਹੈਗੀ ਆ। ਜੇ ਅਸੀਂ ਗੱਲ ਕਰ ਰਹੇ ਹਾਂ amritsar ਦੇ ਅ, ਚੁਰਸਤੀ ਅਟਾਰੀ, ਜਿਹੜੇ ਕਿ ਦੋ ਭਰਾ ਨੇ, ਇਹਨਾਂ ਵੱਲੋਂ ਹੱਥ ਦੀਆਂ ਬਣਾਈਆਂ ਖਜੂਰਾਂ ਇੰਨੀਆਂ ਕੁ ਸਵਾਦ ਨੇ ਵੀ ਲੋਕ ਲਾਈਨਾਂ ਲਗਾ ਕੇ ਇਹਨਾਂ ਕੋਲ ਹੱਥ ਜਿਹੜੀਆਂ ਖਜੂਰਾਂ ਖਾਣ ਵਾਸਤੇ ਵੇਟਿੰਗ ਵਿੱਚ ਰਹਿੰਦੇ ਨੇ।
ਤੇ ਪੁੱਛਾਂਗੇ ਵੀਰ ਨੂੰ ਖਾਸੀਅਤ ਕੀ ਆ, ਕਿਉਂਕਿ ਅਸੀਂ ਦੇਖਿਆ ਵੀ ਅ, ਬੜੀਆਂ ਬਾਜ਼ਾਰ 'ਚ ਖਜੂਰਾਂ ਮਿਲਦੀਆਂ ਨੇ, ਆਮ ਦੋ ਸੌ ਰੁਪਏ ਕਿਲੋ ਮਿਲਦੀ ਆ, ਪਰ ਇਹਨਾਂ ਦੀ ਹੱਥ ਦੀ ਜਿਹੜੀ ਬਣਾਈ ਖਜੂਰ ਆ, ਇਹ ਚਾਰ ਸੌ ਰੁਪਏ ਕਿਲੋ ਮਿਲਦੀ ਆ। ਤੇ ਮੈਂ ਆਪਾਂ ਦਰਸ਼ਕਾਂ ਜ਼ਰੂਰ ਸਾਂਝਾ ਕਰਦਾ, ਪੂਰੇ ਸਾਲ ਵਿੱਚ ਸਿਰਫ ਇੱਕ ਮਹੀਨਾ ਹੀ ਜਿਹੜੇ ਕੰਮ ਕਰਦੇ ਨੇ ਅਤੇ ਲੋਕ ਪਿਆਰ ਬੜਾ ਦਿੰਦੇ ਨੇ ਇਹਨਾਂ ਨੂੰ। ਗੱਲਬਾਤ ਵੀ ਕਰਾਂਗੇ ਵੀਰ ਦੇ ਨਾਲ। ਅ, ਵੀਰ ਜੀ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੀ।
ਬਹੁਤ ਬਹੁਤ ਹਾਂਜੀ ਸਰ।
ਆ ਵੀਰ ਜੀ, ਆਪਣਾ ਨਾਮ ਦੱਸ ਕੇ ਤੇ ਇਹਦੀ ਖਾਸੀਅਤ ਕੀ ਹੈ ਤੁਹਾਡੇ ਹੱਥ ਦੀ ਖਜੂ- ਬਣਾਈ ਖਜੂਰਾਂ 'ਚ?
ਮੇਰਾ ਨਾਮ ਸਰ ਵਿਜੇ ਕੁਮਾਰ। ਖਾਸ ਗੱਲ ਸਰ ਇਹ 'ਚ ਇਹ ਹੈਗੀ ਹੈ, ਦੇਖੋ ਪਹਿਲੀ ਗੱਲ ਤਾਂ ਹੈਗੀ ਹੈ ਖਜੂਰ ਮੈਂ ਦੀ ਭੱਠੀ ਤੇ ਜਿੱਦਾਂ ਸ਼ੁਰੂ ਤੋਂ ਜਿਹੜਾ ਚੱਲਦਾ ਆ ਰਿਹਾ ਵਾ, ਇਹ ਤੀਸਰੀ ਜਨਰੇਸ਼ਨ ਕੰਮ ਕਰ ਰਹੀ ਹੈ ਸਰ।
ਹੂੰ ਤੀਜੀ ਪੀੜ੍ਹੀ?
ਹਾਂਜੀ, ਤੀਜੀ ਪੀੜ੍ਹੀ ਕੰਮ ਕਰਦੀ ਆ ਰਹੀ ਹੈ।
ਹਾਂ
ਅਸੀਂ ਕੋਈ ਆਪਣਾ ਉਹ ਕੋਈ ਆਪਣਾ ਸਟਾਈਲ ਨਹੀਂ ਬਦਲਿਆ, ਕੋਈ ਕੁਛ ਨਹੀਂ, ਜਿੱਦਾਂ ਪਹਿਲਾਂ ਬਣਦੀ ਸੀ ਉੱਦਾਂ ਹੀ ਬਣਾਉਂਦੇ ਆ ਰਹੇ ਹਾਂ।
ਹਾਂ, ਠੀਕ ਹੈ,
ਹੁਣ ਤੁਸੀਂ ਗੱਲ ਕਰਦੇ ਹੋ ਬਾਹਰ ਦੀ ਖਜੂਰ ਦੀ, ਉਹ ਲੋਕੀ ਰੱਖਦੇ ਪੇੜਾ, ਸਾਡਾ ਪੇੜੇ ਵਾਲਾ ਕੋਈ ਸਿਸਟਮ ਨਹੀਂ ਹੈਗਾ।
ਬਿਲਕੁਲ। ਹੂੰ
ਅਸੀਂ ਇਹ ਖਜੂਰ ਬਣਾ ਕੇ ਦੇਣੀ ਜੀ ਇੱਦਾਂ ਹੀ ਆ, ਵੇਖੋ।
ਹੂੰ
ਠੀਕ ਆ ਜੀ, ਬਿਲਕੁਲ ਵਿੱਚੋਂ ਓਪਨ ਰੱਖਣੀ ਹੈ ਸਰ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਆਮ ਜਿਹੜੀ ਖਜੂਰਾਂ ਹੁੰਦੀਆਂ ਨੇ, ਉਹ ਸਾਚੇ 'ਚ ਬਣੀਆਂ ਹੋਈਆਂ ਜਾਂਦੀਆਂ ਨੇ, ਪਰ ਇਹਨਾਂ ਦੇ ਹੱਥ ਦੀ ਬਣਾਈ ਹੋਈ ਖਜੂਰ ਜਿਹੜੀ ਆ ਬਿਲਕੁਲ ਓਪਨ ਤੇ ਖਾਲੀ ਹੁੰਦੀ ਆ। ਤੁਸੀਂ ਦੇਖ ਸਕਦੇ ਹੋ ਵੀਰ ਜੀ ਤੁਹਾਨੂੰ ਬਣਾ ਕੇ ਦਿਖਾ ਰਹੇ ਨੇ ਅਤੇ ਇਹ ਇਹਨਾਂ ਦੀ ਖਾਸੀਅਤ ਹੈ ਜੀ।
ਹਾਂਜੀ ਸਰ, ਇਹ ਖਾਸ ਗੱਲ ਹੈ। ਨਾਲ ਇਹਦੀ ਗੱਲ ਹੈ ਕੱਚਾਪਨ ਕੋਈ ਨਹੀਂ ਹੈਗਾ, ਛੇ ਮਹੀਨੇ ਰੱਖੋ ਖਰਾਬ ਨਹੀਂ ਹੁੰਦੀ। ਇਹ ਕੁਆਲਿਟੀ ਹੈ ਸਰ, ਚਾਰ ਸੌ ਰੁਪਏ ਜਿਹੀ ਕਿਲੋ ਰੇਟ ਲੈ ਰਹੇ ਆ ਨਾ ਸਰ, ਕੋਈ ਖਾਸ ਗੱਲ ਹੈਗੀ ਹੈ, ਕੁਆਲਿਟੀ ਹੈਗੀ ਤਾਂ ਹੀ ਲੈ ਰਹੇ ਆ। ਕੋਈ ਚੀਜ਼ ਮਾੜੀ ਨਹੀਂ ਵਰਤਣੀ, ਕੋਈ ਇਹੋ ਜਿਹਾ ਗੱਲ ਨਹੀਂ, ਕੋਈ ਬੇਕਿੰਗ ਪਾਊਡਰ ਪਾ ਦਿਓ ਮੈਦੇ ਜਾਂ ਕੋਈ ਚੀਜ਼ ਕਰ ਦਿਓ, ਉਹੋ ਜਿਹਾ ਕੰਮ ਕੋਈ ਨਹੀਂਗਾ ਸਰ।
ਨਾਲੇ ਦੋ ਦੋ ਕਿਲੋ ਡੱਬੇ 'ਚ ਕਿਲੋ ਸਾਡੀ ਖਜੂਰ ਆਉਂਦੀ ਹੈ, ਦੇਖ ਲਓ।
ਹਾਂਜੀ, ਨਾਲੇ ਵੇਖੋ ਤੁਸੀਂ ਕਿਲੋ ਦੇ ਡੱਬੇ 'ਚ ਕਿਲੋ ਆਉਂਦੀ ਹੈ, ਸਾਡੀ ਦੋ ਕਿਲੋ ਡੱਬੇ 'ਚ ਕਿਲੋ ਖਜੂਰ
ਬਿਲਕੁਲ,
ਕਿਲੋ ਆਣੀ ਹੈ,
ਆਉਂਦੀ ਹੈ।
ਵਾਹ ਜੀ ਵਾਹ।
ਹਾਂਜੀ, ਇਹ ਕੁਆਲਿਟੀ ਹੈ।
ਮਤਲਬ ਵੀ ਕਹਿ ਸਕਦੇ ਵੀ ਜੇਕਰ ਕਿਸੇ ਨੇ ਕਿਲੋ ਲੈਣੀ ਆ ਤੇ ਉਹ ਦੋ ਕਿਲੋ ਵਾਲਾ ਡੱਬਾ ਇਸਤੇਮਾਲ ਕਰੂਗਾ, ਨਾ ਕਿ ਕਿਲੋ ਵਾਲਾ।
ਕਿਲੋ ਆਣਾ ਜੀ।
ਦੇਖੋ ਨਾ ਸਰ, ਕਈ ਕਹਿੰਦੇ ਅਸੀਂ ਹੁਣ ਕੰਮ ਕਰ ਰਹੇ ਹਾਂ, ਅਸੀਂ ਕੰਮ ਸਿੱਖਿਆ। ਦੇਖੋ ਸਾਡੇ ਫਾਦਰ ਸਾਹਿਬ ਦੀ ਪੂਰੇ ਹੋ ਗਏ ਸੀ, ਅਸੀਂ ਇਹਨਾਂ ਦੇ ਹੱਥੋਂ ਹੀ ਕੰਮ ਸਿੱਖਿਆ ਜੀ ਸਾਰਾ ਸਰ।
ਬਿਲਕੁਲ।
ਇਹ ਸਾਡੇ ਉਸਤਾਦ ਜੀ ਗਏ ਆ, ਇਹਨਾਂ ਦਾ ਬਤਨ ਸਿੰਘ ਜੀ ਨਾਮ ਹੈਗਾ ਜੀ।
ਉਸਤਾਦ ਜੀ ਕੀ ਨਾਮ ਇਹਨਾਂ ਦਾ? ਵਤਨ ਸਿੰਘ ਜੀ।
ਹਾਂਜੀ, ਇਹ ਸਾਡੇ ਪਾਪਾ ਦੇ ਨਾਲ ਮੱਕੀ ਪੂਰਾ ਸਾਥ ਦਿੱਤਾ ਇਹਨਾਂ ਨੇ ਤੇ ਸਾਨੂੰ ਇਹਨਾਂ ਨੇ ਇਹ ਕੰਮ ਤੱਕ ਸਟੈਂਡ ਕਰਤਾ ਕਿ ਮੱਕੀ ਮਹਾਰਾਜ ਦੀ ਫੁੱਲ ਕਿਰਪਾ ਕਰਾਤੀ ਇਹਨਾਂ ਨੇ।
ਨਹੀਂ, ਉਹ ਕਿਰਪਾ ਅਸੀਂ ਵਾਕਈ ਦੇਖਣੇ ਆ, ਲੋਕ ਬਾਹਰ ਤਾਂ ਵੇਟ ਕਰ ਰਹੇ ਨੇ, ਇੰਨੀ ਕਿਰਪਾ ਵਾ।
ਦੇਖੋ ਸਰ,
ਤੇ ਮੈਨੂੰ ਇਹ ਦੱਸੋ ਵੀ ਅ, ਸਰਦੀਆਂ ਸ਼ੁਰੂ ਹੋਣ ਤੋਂ ਪਹਿਲਾਂ ਕਿੰਨਾ ਚਿਰ ਪਹਿਲਾਂ ਤੁਸੀਂ ਜਿਹੜਾ ਖਜੂਰ ਬਣਾਉਣਾ ਸ਼ੁਰੂ ਕਰ ਦਿੰਦੇ ਹੋ?
ਇਹ ਸਰ ਨਵੰਬਰ ਤੇ ਸ਼ੁਰੂ ਹੋ ਜਾਂਦੀ ਹੈ, ਫਰਵਰੀ ਪੰਜ ਛੇ ਤਰੀਕ ਲਾਸਟ ਹੁੰਦੀ ਹੈ ਸਰ। ਹਾਂਜੀ, ਬਿਲਕੁਲ ਤਿੰਨ ਮਹੀਨੇ।
ਤਿੰਨ ਮਹੀਨੇ ਦੀ ਹੈ।
ਉਸ ਤੋਂ ਬਾਅਦ ਸਾਡਾ ਕੰਮ ਹਲਵਾਈਆਂ ਦਾ, ਕੈਟਰਿੰਗ ਦਾ ਵਗੈਰਾ ਸਾਰਾ ਕੰਮ ਹੈਗਾ ਸਰ। ਹਾਂਜੀ
ਤੇ ਮੈਨੂੰ ਇਹ ਦੱਸੋ ਵੀ ਤੁਹਾਡੇ ਹੱਥ ਦੀ ਬਣਾਈ ਹੋਈ ਖਜੂਰ ਜਿਹੜੀ ਆ, ਇਹ ਕਿੱਥੇ ਕਿੱਥੇ ਜਾਂਦੀ ਆ, ਲੋਕ ਕਿੱਥੇ ਕਿੱਥੇ ਲੈ ਕੇ ਜਾ- ਜਾਂਦੇ ਨੇ ਤੇ ਕਿੱਥੋਂ ਕਿੱਥੇ ਲੋਕ ਪਸੰਦ ਵੀ ਕਰਦੇ ਤੁਹਾਡੀ ਖਜੂਰ ਜਿਹੜੀ ਆ?
ਸਰ, ਕੋਈ ਇਹੋ ਜਿਹਾ ਸ਼ਹਿਰ ਹੋਣਾ ਨਹੀਂ, ਕੋਈ ਇਹੋ ਜਿਹਾ ਬਾਹਰ ਦਾ ਇਲਾਕਾ ਵੀ ਨਹੀਂ ਜਿੱਥੇ ਸਾਡੀ ਖਜੂਰ ਨਹੀਂ ਜਾਂਦੀ। ਹਰ ਇਲਾਕੇ ਖਜੂਰ ਜਾਂਦੀ ਹੈ, ਦਿੱਲੀ ਵੀ ਗਈ ਹੈ, ਬੰਗਲੌਰ, ਬੰਬੇ ਬੰਬੇ ਸਭ ਜਾਂਦੀ ਹੈ। ਜ਼ਿਆਦਾ ਦਿੱਲੀ ਵਾਲੇ ਲੋਕੀ ਲਾਈਕ ਕਰਦੇ ਆ ਤੇ ਪੰਜਾਬ ਤੇ ਸਾਡਾ ਵੈਸੇ ਫੇਮਸ ਹੈਗਾ ਨਾ ਇੱਥੇ। ਕੈਨੇਡਾ ਵੀ ਜਾਂਦੀ ਹੈ, ਅਮਰੀਕਾ, ਆਸਟ੍ਰੇਲੀਆ, ਨਿਊਜ਼ੀਲੈਂਡ, ਮਤਲਬ ਕੋਈ ਇਹੋ ਜਿਹੀ ਕੰਟਰੀ ਜਿੱਥੇ ਸਾਡੀ ਖਜੂਰ ਨਹੀਂ ਜਾਂਦੀ ਸਰ।
ਬਿਲਕੁਲ, ਤੁਸੀਂ ਦੇਖਿਆ ਵੀਰ ਦਾ ਕਹਿਣਾ ਵੀ ਸੱਤ ਸਮੁੰਦਰੋਂ ਪਾਰ ਵੀ ਜਾਂਦੀ ਹੈ ਖਜੂਰ ਇਹਨਾਂ ਦੇ ਹੱਥ ਦੀ ਬਣਾਈ ਹੋਈ। ਤੇ ਖਾਸ ਕਰਕੇ ਇਹਨਾਂ ਦੀ ਜਿਹੜੀ ਖਾਸੀਅਤ ਇਹ ਚੀਜ਼ ਆ ਵੀ ਇਹਨਾਂ ਦੀ ਜਿਹੜੀ ਹੱਥ ਦੀ ਬਣਾਈ ਹੋਈ ਜਿਹੜੀ ਖਜੂਰ ਆ, ਇਹ ਪੰਜ ਛੇ ਮਹੀਨੇ ਖਰਾਬ ਨਹੀਂ ਹੁੰਦੀ, ਇਹ ਕਾਰਨ ਆ। ਤੇ ਮੈਨੂੰ ਖਰਾਬ ਨਾ ਹੋਣ ਕਰਨ ਦਾ ਕਾਰਨ ਕੀ ਹੈ ਜੀ?
ਕਾਰਨ ਅਸੀਂ ਦੱਸ ਰਹੇ। ਦੇਖੋ ਸਰ, ਤੁਹਾਨੂੰ ਦੇਖਣ ਨੂੰ ਚੂਰਾ ਹੋਏਗੀ ਬਿਲਕੁਲ ਹੈ, ਇਹ ਚੂਰਾ ਵੀ ਨਹੀਂ ਹੁੰਦੀ ਸਰ, ਇਹ ਬਿਲਕੁਲ ਪੀਸ ਹੈਗੇ ਸਾਰੇ, ਪੀਸ ਵੀ ਇਹੋ ਜਿਹੇ ਕਰਾਰੇ ਹੋਣਗੇ ਬਿਲਕੁਲ।
ਬਿਲਕੁਲ
ਆਹ ਵੇਖੋ, ਤੁਹਾਨੂੰ ਚੈੱਕ ਕਰਾ ਦਿੰਦੇ ਵੀ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਤੁਹਾਨੂੰ ਕੱਲੀ ਕੱਲੀ ਤੁਸੀਂ ਸਾਂਝੀ ਕਰ ਰਹੇ ਆ, ਬਿਨਾਂ ਕਿਸੇ ਸਾਚੇ ਤੋਂ ਜਿਹੜੀਆਂ ਇਹਨਾਂ ਵੱਲੋਂ ਜਿਹੜੀਆਂ ਤਿਆਰ ਕੀਤੀ ਜਾਂਦੀ ਹੈ ਖਜੂਰ, ਤੇ ਲੋਕ ਬਹੁਤ ਪਸੰਦ ਕਰਦੇ ਨੇ। ਦੂਰ ਦਰਾਡੇ ਤੋਂ ਆ ਕੇ ਲੋਕ ਇਹਨਾਂ ਕੋਲ ਖਜੂਰਾਂ ਲੈ ਕੇ ਜਾਂਦੇ ਨੇ। ਮੈਂ ਆਪਣੇ ਦਰਸ਼ਕਾਂ ਨੂੰ ਸਾਂਝਾ ਕਰਦਾ, ਤੀਸਰੀ ਪੀੜ੍ਹੀ ਜਿਹੜੀ ਹੈ ਕੰਮ ਕਰਦੀ ਹੈ ਖਜੂਰਾਂ ਬਣਾਉਣ ਦੀ, ਤੇ ਨਵੰਬਰ ਤੋਂ ਲੈ ਕੇ ਤੇ ਫਰਵਰੀ ਤੱਕ ਹੁੰਦੀ ਆ। ਤਿੰਨ ਮਹੀਨੇ ਜਿਹੜਾ ਇਹਨਾਂ ਦਾ ਪੂਰਾ ਜ਼ੋਰ ਹੁੰਦਾ ਅਤੇ ਲੋਕ ਆਪਣੇ ਰਿਸ਼ਤੇਦਾਰਾਂ ਕੋਲ ਇਹਨਾਂ ਕੋਲ ਮੰਗਾ ਕੇ ਲੈ ਕੇ ਜਾਂਦੇ ਨੇ, ਚਾਹੇ ਦਿੱਲੀ ਨੇ, ਚਾਹੇ ਬੰਬੇ ਨੇ, ਚਾਹੇ ਵਿਦੇਸ਼ਾਂ ਵਿੱਚ ਵੀ ਨੇ। ਉੱਥੋਂ ਲੋਕ ਆਰਡਰ ਦੇ ਦਿੰਦੇ ਨੇ ਰਿਸ਼ਤੇ ਆਪਣੇ ਰਿਸ਼ਤੇਦਾਰਾਂ ਨੂੰ ਵੀ ਸਾਡੇ ਵਾਸਤੇ ਕੋਈ ਦੋ ਕਿਲੋ, ਚਾਰ ਕਿਲੋ, ਪੰਜ ਕਿਲੋ, ਇਸ ਤਰ੍ਹਾਂ ਜਿਹੜੀਆਂ ਖਜੂਰਾਂ ਪਹੁੰਚੀਆਂ ਜਾਂਦੀਆਂ ਨੇ। ਹਾਂਜੀ ਵੀਰ ਜੀ, ਹੋਰ ਕੀ ਕਹਿਣਾ ਚਾਹੋਗੇ?
ਹੋਰ ਇਹੀ ਕਹਿਣਾ ਚਾਹੁੰਦੇ ਸਰ, ਆਓ ਸਾਡੇ ਕੋਲ ਇੱਕ ਵਾਰੀ ਖਜੂਰ ਟਰਾਈ ਜ਼ਰੂਰ ਕਰਕੇ ਜਾਓ ਖਜੂਰ। ਇਹਦੇ ਨਾਲ ਦੀ ਖਜੂਰ ਗਰੰਟੀ ਹੈ, ਸਾਡੀ ਸ਼ਰਤ ਹੈ, ਕੋਈ ਉਹਦੇ ਨਾਲ ਦੀ ਖਜੂਰ ਕੋਈ ਨਹੀਂ ਬਣਾ ਸਕਦਾ ਸਰ। ਹਾਂਜੀ, ਇੱਕ ਕੁਆਲਿਟੀਆਂ ਤੁਹਾਨੂੰ ਅਸੀਂ ਸਾਰੀ ਦੱਸਤੀਆਂ ਮੈਂ। ਇਹਦਾ ਬਣਾਉਣ ਦਾ ਵੀ ਇੱਕ ਤਰੀਕਾ, ਬਣਦੀ ਬਿਲਕੁਲ ਮਿੱਠੇ ਸੇਕ 'ਚ ਹੈ। ਇੱਕ ਕਿਲੋ ਬਣਾਉਣ ਨੂੰ ਵੀਹ ਪੱਚੀ ਮਿੰਟ ਲੱਗਦੇ ਆ ਸਰ। ਹਾਂਜੀ, ਵੀਹ ਪੱਚੀ ਮਿੰਟ ਲੱਗਦੇ ਆ ਸਰ।
ਤੇ ਮੈਨੂੰ ਇਸ ਤੋਂ ਵੀ ਜਿਵੇਂ ਲੋਕਾਂ ਦਾ ਕਹਿਣਾ ਵੀ ਸ਼ਾਇਦ ਮੈਨੂੰ ਲੱਗਦਾ ਵੀ ਤੁਸੀਂ ਚਾਰ ਸੌ ਕਿਲੋ ਵੇਚਦੇ ਹੋ, ਸ਼ਾਇਦ ਦੇਸੀ ਘਿਓ ਬਣਾ ਰਹੇ ਹੋ ਕਿ ਜਾਂ ਐਸੇ ਮਿੱਠੇ ਤੇਲ 'ਚ ਬਣਾ ਰਹੇ ਹੋ ਇਹ?
ਸਰ, ਡਾਲਡੇ ਬਣਾਈ ਦੀ ਸੁਨਹਿਰੀ ਤੀਰ, ਮਹਿਸੂਸ ਨਹੀਂ ਕਰ ਸਕਦਾ ਕੋਈ ਹੈ। ਅਸੀਂ ਦੇਖੋ ਹੁਣ ਸਾਨੂੰ ਕਈ ਗਾਹਕ ਕਹਿੰਦੇ ਆ ਕਿ ਦੇਸੀ ਆ, ਅਸੀਂ ਝੂਠ ਨਹੀਂ ਬੋਲਣਾ, ਸੱਚਾਈ ਦੱਸੋ। ਹਾਂ, ਡਾਲਡੇ 'ਚ ਬਣਾਈ ਦੀ ਸਰ, ਗਾਹਕ ਲੈ ਕੇ ਜਾਂਦੇ ਆ। ਹੁਣ ਦੇਖੋ ਸਵੇਰੇ ਸੱਤ ਵਜੇ ਆਨੇ, ਪੂਰਾ ਰਸ਼ ਹੁੰਦਾ ਸਾਡੇ ਕੋਲੋਂ। ਇਸ ਟਾਈਮ ਸਾਡੇ ਕੋਲ ਕੋਈ ਮਾਲ ਕੋਈ ਸਟਾਕ ਨਹੀਂ ਗਾ, ਮੱਕੀ ਨਾਲੋਂ ਨਾਲ ਹੀ ਵਿਕ ਜਾਂਦਾ। ਹੁਣ ਸਾਡੇ ਕੋਲ ਆਰਡਰ ਜਿਹੜੇ ਹੈਗੇ ਆ ਬਕਾਇਦਾ, ਹੋਰ ਦੋ ਦਿਨ ਬਾਅਦ ਆਰਡਰ ਲੈਣੇ, ਉਸ ਤੋਂ ਬਾਅਦ ਉਹ ਆਰਡਰ ਬੰਦ ਕਰ ਦਿੰਦੇ ਆ। ਬਾਕੀ ਨਾਲੋਂ ਨਾਲ ਹੀ ਸਾਡੀ ਰੂਟੀਨ ਚੱਲਦੀ ਜਾ ਰਹੀ ਹੈ। ਲੋਹੜੀ ਤੱਕ ਜਿਹੜਾ ਰਸ਼ ਪ੍ਰੋਪਰ ਹੈਗਾ ਹੀ ਆ ਸਾਡੇ ਕੋਲੋਂ। ਹਾਂਜੀ ਭਾਈ।
ਤੇ ਮੈਨੂੰ ਇਹ ਤੁਸੀਂ ਰੋਜ਼ ਦੀ ਕਿੰਨੀ ਕੁ ਬਣਾ ਲੈਂਦੇ ਹੋ ਘੰਟੇ ਦੇ ਵਿੱਚ, ਤੇ ਨਾਲੋਂ ਨਾਲ ਵਿਕਦੀ ਜਾਂਦੀ ਹੈ ਕਿ ਜਾਂ ਸਟੋਕ ਕਰ ਲੈਂਦੇ ਬਣਾ ਕੇ?
ਸਰ, ਸਵੇਰੇ ਸੱਤ ਵਜੇ ਸ਼ੁਰੂ ਹੋ ਜੀਦਾ, ਜਿੱਦਾਂ ਤੀਹ ਕਿਲੋ ਵੀਹ ਕਿਲੋ ਤਿਆਰ ਕਰਕੇ ਸਾਡੇ ਕੋਲ ਇੰਨੀ ਕੁ ਹੁੰਦੀ ਹੈ ਸਰ। ਇਹ 'ਚ ਐ ਨਹੀਂ ਹੈਗਾ ਕਿ ਅਸੀਂ ਦੋ ਕੁਆਂਟਲ ਕੱਢ ਦਈਏ, ਤਿੰਨ ਕੁਆਂਟਲ ਕੱਢ ਦਈਏ, ਸਾਡੇ ਕੋਲ ਉਹ ਵਾਲਾ ਕੰਮ ਕੋਈ ਨਹੀਂ ਹੈਗਾ ਸਰ। ਸਾਡਾ ਸੌਦਾ ਜਾਂਦਾ ਬਿਲਕੁਲ ਗਰਮ ਗਰਮ ਸਰ। ਹਾਂਜੀ,
ਬਿਲਕੁਲ ਜੀ, ਉਹ ਤੁਸੀਂ ਵੀ ਜੇਕਰ ਖਜੂਰ ਦੇ ਪਸੰਦ ਜੇ ਤੁਹਾਨੂੰ ਵੀ ਖਜੂਰ ਬਹੁਤ ਪਸੰਦ ਲੱਗਦੀ ਆ ਜਾਂ ਆਪਣੇ ਕਿਸੇ ਰਿਸ਼ਤੇਦਾਰ ਭੈਣ ਭਰਾ ਵਾਸਤੇ ਲੈ ਕੇ ਜਾਣੀ ਆ, ਤੇ ਵੀਰ ਨੇ ਆਪਣਾ ਪਤਾ ਵੀ ਦੱਸ ਦਿੱਤਾ, ਚੁਰਸਤੀ ਅਟਾਰੀ ਜਿਹੜਾ ਐਡਰੈਸ ਇਹਨਾਂ ਦਾ ਹੈਗਾ, ਤੁਸੀਂ ਇਹਨਾਂ ਕੋਲ ਲੈ ਕੇ ਜਾ ਸਕਦੇ ਹੋ। ਜਿਵੇਂ ਕਹਿਣਾ ਵੀਰ ਦਾ ਵੀ ਲੋਕ ਆਪਣੇ ਰਿਸ਼ਤੇਦਾਰਾਂ ਭੈਣ ਭਰਾ ਵਾਸਤੇ ਦੂਰ ਦੁਰਾਡੇ ਜਿਹੜਾ ਇੱਥੋਂ ਆਰਡਰ ਬੁੱਕ ਕਰਾ ਕੇ ਲੈ ਜਾਂਦੇ ਨੇ। ਤੇ ਵੀਰ ਜੀ, ਕਿੱਥੇ ਕਿੱਥੇ ਤੁਹਾਡੇ ਆਰਡਰ ਜਿਹੜੇ ਜਾਂਦੇ ਨੇ? ਹਾਂ,
ਮੈਂ ਕਹਿੰਦਾ ਸਰ ਆਰਡਰ ਬਹੁਤ ਜ਼ਿਆਦਾ, ਪਰ ਸਾਡੇ ਕੋਲ ਇੰਨਾ ਟਾਈਮ ਨਹੀਂ ਹੈਗਾ।
ਟਾਈਮ ਨਹੀਂ ਹੈ ਨਹੀਂ
ਹਾਂਜੀ, ਜਿਹਨੇ ਕਿਲੋ ਵੀ ਲੈਣੀ ਉਹਨੂੰ ਘੰਟਾ ਵੇਟ ਕਰਨੀ ਪੈਂਦੀ ਹੈ, ਕਿਸੇ ਨੂੰ ਦੋ ਘੰਟੇ ਵੀ ਲੱਗ ਜਾਂਦੇ ਆ। ਹੁਣ ਮੇਰੀ ਕਾਪੀ 'ਚ ਇਸ ਟਾਈਮ ਅੱਸੀ ਘੱਟ ਤੋਂ ਘੱਟ ਦੋ ਸੌ ਆਰਡਰ ਮੇਰੇ ਕਾਪੀ 'ਚ ਲਿਖਿਆ ਲਿਖਿਆ ਸਰ ਹੈਗਾ ਜੀ, ਜਿਹੜਾ ਮੈਂ ਗਿਆਰਾਂ ਨੂੰ ਦੇਣਾ, ਬਾਰਾਂ ਨੂੰ ਵੀ ਦੇਣਾ, ਤੇਰਾਂ ਨੂੰ ਵੀ ਦੇਣਾ।
ਦੋ ਸੌ ਐਡਵਾਂਸ ਹੈਗਾ। ਕਿੰਨੇ ਕਿੰਨੇ ਰੋਜ਼ ਜਿਹੜੀ
ਰੋਜ਼ ਦੀ ਸਰ ਦੇਖੋ ਨਾ, ਹੁਣ ਕੋਈ ਪੰਜ ਕਿਲੋ ਆ ਰਿਹਾ ਲੈਣ, ਕੋਈ ਦਸ ਕਿਲੋ ਲੈਣ ਆ ਰਿਹਾ ਵਾ, ਅਸੀਂ ਨਾਲੋਂ ਨਾਲ ਹੀ ਦੇ ਦਈਏ ਉਹਨਾਂ ਨੂੰ। ਕਈਆਂ ਨੂੰ ਖਿਲਾਉਣਾ ਪੈਂਦਾ। ਹੁਣ ਵੇਖੋ ਗਿਆਰਾਂ, ਦਸ, ਗਿਆਰਾਂ, ਬਾਰਾਂ, ਤੇਰਾਂ ਤਰੀਕ ਤੱਕ ਬਹੁਤ ਮੁਸ਼ਕਿਲ ਆ ਸਰ, ਕਿਸੇ ਨੂੰ ਵਾਰੀ ਵੀ ਆਏਗੀ ਇੱਥੇ। ਪਰ ਕੋਸ਼ਿਸ਼ ਪੂਰੀ ਕਰਦੀ ਗਾਹਕ ਨੂੰ ਹਰ ਕਿਸੇ ਨੂੰ ਸੌਦਾ ਮਿਲੇ। ਗਾਹਕਾਂ ਨੂੰ ਵੀ ਪਤਾ ਹੈਗਾ ਚੀਜ਼ ਲੈਣੀ ਹੈ ਤੇ ਟਾਈਮ ਤੇ ਲੱਗਦਾ ਹੀ ਹੈ ਸਰ ਫਿਰ। ਜੇ ਚੀਜ਼ ਵੀ ਵਧੀਆ ਲੈਣੀ ਹੈ ਤੇ ਆਉਣਾ ਤੇ ਪੈਣੀ ਹੈ ਸਾਡੇ ਕੋਲ।
ਬਿਲਕੁਲ ਜੀ, ਬਿਲਕੁਲ ਜੀ। ਤੁਸੀਂ ਦੇਖਿਆ ਵੀਰ ਦਾ ਕਹਿਣਾ ਵੀ ਜੇਕਰ ਚੀਜ਼ ਵਧੀਆ ਲੈਣੀ ਹੈ ਤੇ ਤੁਹਾਨੂੰ ਸਾਡੇ ਕੋਲ ਆਉਣਾ ਪਊਗਾ, ਤੁਹਾਨੂੰ ਇੰਤਜ਼ਾਰ ਵੀ ਕਰਨਾ ਪਊਗਾ।
ਹਾਂਜੀ
ਜਿਵੇਂ ਵੀਰ ਦਾ ਕਹਿਣਾ ਵੀ ਦੋ ਸੌ ਆਰਡਰ ਜਿਹੜੇ ਨੇ ਉਹਨਾਂ ਦੀ ਕਾਪੀ ਤੇ ਲਿਖੇ ਪਏ ਨੇ, ਲੋਕਾਂ ਦੇ ਐਡਵਾਂਸ ਪੇਮੈਂਟ ਆ ਚੁੱਕੀਆਂ ਨੇ, ਲੋਕਾਂ ਨੇ ਐਡਵਾਂਸ ਜਿਹੜਾ ਕਿ ਉਹਨਾਂ ਦੀ ਪੇਮੈਂਟਾਂ ਕਰ ਦਿੱਤੀਆਂ ਨੇ। ਕਿਸੇ ਨੇ ਪੰਜ ਕਿਲੋ ਲੈਣੀ ਹੈ, ਕਿਸੇ ਨੇ ਦਸ ਕਿਲੋ ਲੈਣੀ ਆ। ਇਸ ਤਰ੍ਹਾਂ ਲੋਕੀ ਪਿਆਰ ਦੇ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਮੈਂ ਕਹਿੰਦਾ ਵੀ ਸਰਦੀਆਂ ਵਾਸਤੇ ਸੁਗਾਤ ਆ ਜਿਹੜੀ ਆ ਖਜੂਰ ਆ, ਤੇ ਜੇਕਰ ਤੁਹਾਡੇ ਵੀ ਕਿਸੇ ਰਿਸ਼ਤੇਦਾਰ ਭੈਣ ਭਰਾ ਨੂੰ ਖਜੂਰ ਪਹੁੰਚਾਉਣੀ ਆ ਜਾਂ ਕੋਈ ਖਾਣੀ ਆ ਜਾਂ ਫਿਰ ਕੋਈ ਸ਼ੌਕੀਨ ਹੈ ਖਜੂਰ ਖਾਣ ਦਾ, ਤੇ ਚਰਸਤੀ ਅਟਾਰੀ ਹੈ ਜਿਹੜੇ ਵੀਰ ਦੋਵੇਂ ਭਰਾ ਮਨੋਹਰ ਹੋਣਾ ਨੇ ਇੱਥੋਂ ਜਿਹੜੀਆਂ ਖਜੂਰਾਂ ਤਿਆਰ ਕਰਦੇ ਨੇ, ਇਹਨਾਂ ਦੇ ਹੱਥ ਦੀ ਇਹ ਬਣਾਈ ਇੱਕ ਖਜੂਰ ਖਾ ਕੇ ਜਾਓ, ਮੈਨੂੰ ਲੱਗਦਾ ਤੁਸੀਂ ਬਾਕੀ ਖਜੂਰਾਂ ਭੁੱਲ ਜਾਓਗੇ। ਕਿਉਂਕਿ ਅਸੀਂ ਦੇਖਿਆ ਰੇਟ ਜ਼ਰੂਰ ਫਰਕ ਹੈਗਾ ਵਾ। ਅਸੀਂ ਦੇਖਿਆ ਵੀ ਜਿੱਥੇ ਆਮ ਦੋ ਸੌ ਰੁਪਈਏ ਰੇਟ ਆ, ਪਰ ਇੱਥੇ ਚਾਰ ਸੌ ਰੁਪਈਏ ਆ। ਚਾਰ ਸੌ ਰੁਪਈਏ ਤੁਹਾਡੇ ਵਸੂਲ ਪੂਰੇ ਹੋਣਗੇ, ਕਿਉਂਕਿ ਤੁਹਾਡਾ ਟੇਸਟ ਜਿਹੜਾ ਤੁਹਾਨੂੰ ਇੰਨਾ ਵਧੀਆ ਲੱਗੂਗਾ ਵੀ ਲੋਕ ਤਾਰੀਫਾਂ ਕਰਨਗੇ, ਵੀ ਲੋਕ ਪੁੱਛਣਗੇ ਵੀ ਰਿਸ਼ਤੇਦਾਰ ਭੈਣ ਭਰਾ ਵੀ ਭਾਈ ਕਿੱਥੋਂ ਲੈ ਕੇ ਆਏ ਹੋ। ਤੇ ਮੈਨੂੰ ਇਹ ਪਤਾ ਲੱਗਿਆ ਵੀ ਤੁਹਾਡੇ ਜਿੱਥੇ ਵਿਦੇਸ਼ਾਂ ਵਿੱਚ ਵੀ ਬੜੇ ਲੋਕੀ ਫੈਨ ਨੇ, ਉੱਥੇ ਖਾ ਕੇ ਤੁਹਾਡੇ ਜਿਹੜੇ ਲਹਿੰਦਾ ਪੰਜਾਬ ਪਾਕਿਸਤਾਨ ਆ, ਕਹਿੰਦੇ ਉੱਥੇ ਵੀ ਤੁਹਾਡੇ ਬੜੇ ਲੋਕ ਸ਼ੌਕੀਨ ਨੇ।
ਸਰ, ਆਉਂਦੇ ਆ ਫੋਨ ਉਹਨਾਂ ਦਾ, ਪਰ ਤੁਸੀਂ ਕੋਰੀਅਰ ਜਾ ਨਹੀਂ ਸਕਦਾ ਪਾਕਿਸਤਾਨ 'ਚ।
ਹੂੰ
ਫੋਨ ਵਾਧੂ ਆਉਂਦੇ ਆ, ਕੋਈ ਕਾਲ ਕਰਦੇ ਆ, ਕੋਈ ਕੁਛ ਕਰਦੇ ਆ, ਅਸੀਂ ਮਨਾ ਕਰ ਦਈਦਾ ਉੱਥੇ ਚੀਜ਼ ਜਾਣੀ ਨਹੀਂ ਗੀ ਸਰ।
ਹੂੰ
ਪਾਕਿਸਤਾਨ 'ਚ ਜਿਹੜੀ ਚੀਜ਼ ਜਾਣੀ ਨਹੀਂ, ਉਹ ਜਾ ਹੀ ਨਹੀਂ ਸਕਦੀ ਸਰ, ਨਹੀਂ ਜਾ ਸਕਦੀ।
ਕਹਿੰਦੇ ਕੀ ਆ ਤੁਸੀਂ? ਨਹੀਂ ਕਹਿੰਦੇ ਕੀ ਤੁਹਾਨੂੰ, ਕੀ ਕਹਿੰਦੇ ਆ?
ਕਹਿੰਦੇ ਭਾਜੀ ਬੜਾ ਮਤਲਬ ਕਿ ਪੰਜਾਬੀ ਬੋਲਦੇ ਪੂਰੀ ਠੋਕ ਕੇ ਬੋਲਦੇ ਹੋ ਵੀ ਭਾਜੀ ਸਾਨੂੰ ਬਹੁਤ ਵਧੀਆ ਲੱਗਾ, ਅਸੀਂ ਇਹ ਚੀਜ਼ ਲੈਣਾ ਚਾਹੁੰਦੇ ਹਾਂ।
ਅੱਛਾ, ਹਾਂ ਹਾਂ
ਅਸੀਂ ਮਨਾ ਕਰ ਦਈਦਾ ਕਿ ਜਿਹੜੀ ਪਾਕਿਸਤਾਨ ਚੀਜ਼ ਨਹੀਂ ਜਾਣੀ ਸਰ।
ਹਾਂ,
ਹਾਂਜੀ, ਹੁਣ ਦੇਖੋ, ਹੁਣ ਪਿੱਛੇ ਇਟਲੀ ਤੋਂ ਫੋਨ ਆਇਆ ਸੀ, ਆਪ ਬੰਦਾ ਇਟਲੀ ਦਾ, ਖਜੂਰਾ ਅੰਮ੍ਰਿਤਸਰ ਹੀ ਪਾਰਸਲ ਕਰਕੇ ਦੇ ਦਿੱਤੀਆਂ ਉਹਨਾਂ ਨੂੰ, ਅਗਲੇ ਲੈ ਗਏ।
ਅੱਛਾ, ਵਾਹ ਜੀ ਵਾਹ, ਹਾਂ
ਬਾਕੀ ਹੁਣ ਕਹਿਣਗੇ ਪਾਕਿਸਤਾਨ 'ਚ ਭੇਜ ਦਿਓ, ਕਰ ਦਿਓ, ਇਹ ਚੀਜ਼ ਨਹੀਂ ਹੋ ਸਕਦੀ ਸਰ, ਨਹੀਂ ਹੋ ਸਕਦੀ।
ਹਾਂ, ਨਹੀਂ ਹੋ ਸਕਦੀ।
ਪਾਕ ਹਾਂਜੀ
ਬਿਲਕੁਲ ਜੀ। ਪਾਕਿਸਤਾਨ ਵਾਲੇ ਸਾਡੇ ਜਿਹੜੇ ਲਹਿੰਦੇ ਪੰਜਾਬ ਵਾਲੇ ਨੇ, ਉਹਨਾਂ ਨੂੰ ਇੱਕ ਸੁਨੇਹਾ ਵੀ ਆ, ਸਾਡਾ ਇੱਕ ਮੈਸੇਜ ਵੀ ਆ, ਭਾਈ ਜੇਕਰ ਤੁਸੀਂ ਖਜੂਰ ਖਾਣੀ ਹੈ ਵੀਰ ਹੋਣਾ ਕੋ, ਤਾਂ ਤੁਹਾਨੂੰ ਚੜ੍ਹਦੇ ਪੰਜਾਬ ਪਾਕ ਹਿੰਦੁਸਤਾਨ ਆਉਣਾ ਪਊਗਾ, ਤੁਹਾਨੂੰ ਪੰਜਾਬ ਆਉਣਾ ਪਊਗਾ, ਫਿਰ ਜਾ ਕੇ ਤੁਹਾਨੂੰ ਇਹ ਖਜੂਰਾਂ ਮਿਲਣਗੀਆਂ, ਨਹੀਂ ਤੇ ਤੁਹਾਨੂੰ ਸਿਰਫ ਸਵਾਦ ਹੀ ਆ ਸਕਦਾ ਪਾਕਿਸਤਾਨ, ਤੁਹਾਨੂੰ ਖੁਸ਼ਬੂ ਹੀ ਆ ਸਕਦੀ ਮੇਰੇ ਹਿਸਾਬ ਨਾਲ।
ਹਾਂ, ਖੁਸ਼ਬੂ ਹੀ ਖੁਸ਼ਬੂ ਹੀ ਹੈ ਸਰ। ਨਹੀਂ ਮਾੜਾ ਨਹੀਂ ਬੋਲਦੇ ਸਰ, ਬਹੁਤ ਵਧੀਆ ਬੋਲਦੇ ਆ।
ਹਾਂ
ਅਸੀਂ ਕਾਹਨੂੰ ਬੁਰਾਈ ਕਰੀਏ ਪਾਕਿਸਤਾਨ ਹਿੰਦੁਸਤਾਨ, ਉਹ ਨਹੀਂ, ਬੜੀ ਵਧੀਆ ਗੱਲਾਂ ਕਰਦੇ ਆ ਸਰ।
ਬਿਲਕੁਲ, ਹਾਂ
ਉਹ ਦਿਨ ਫੋਨ ਹੈ, ਵੀਡੀਓ ਕਾਲ ਹੋਈ, ਸਭ ਕੁਝ ਹੋਇਆ।
ਹਾਂ, ਅੱਛਾ,
ਕਹਿੰਦੇ ਖਜੂਰ ਸਾਨੂੰ ਇਹ ਮਠਾਈ ਭੇਜੋ, ਅਸੀਂ ਮਨਾ ਕਰਤਾ, ਮੈਂ ਕਿਹਾ ਨਹੀਂ ਜਾ ਸਕਦੀ ਸਰ।
ਨਹੀਂ ਜਾ ਸਕਦੀ।
ਤੁਹਾਡਾ ਬਾਈ ਚਾਂਸ ਚੱਕਰ ਲੱਗਦਾ ਕੋਈ, ਤੁਸੀਂ ਆ ਕੇ ਲੈ ਸਕਦੇ ਹੋ।
ਹੂੰ ਬਿਲਕੁਲ ਜੀ।
ਹਾਂਜੀ,
ਤੁਸੀਂ ਦੇਖਿਆ ਵੀਰ ਨੇ ਇੱਕ ਸੁਨੇਹਾ ਦੇ ਦਿੱਤਾ ਵਾ ਲਹਿੰਦੇ ਪੰਜਾਬ ਵਾਲਿਆਂ ਨੂੰ ਵੀ ਭਾਈ ਜੇਕਰ ਤੁਹਾਡਾ ਚੱਕਰ ਲੱਗਦਾ ਕਿਤੇ ਇੰਡੀਆ ਜਾਂ ਸਾਡੇ ਪੰਜਾਬ ਵਿੱਚ ਤੇ ਤੁਸੀਂ ਆ ਕੇ ਲੈ ਜਾ ਸਕਦੇ ਹੋ, ਤੁਹਾਨੂੰ ਕੋਈ ਮੰਗ ਮੁਸ਼ਕਲ ਨਹੀਂ ਆ। ਤੇ ਖਾਸ ਕਰਕੇ ਮੈਂ ਦਰਸ਼ਕਾਂ ਨੂੰ ਸਾਂਝਾ ਕਰਦਾ, ਇਹਨਾਂ ਦੇ ਹੱਥ ਦੀ ਜਿਹੜੀ ਬਣਾਈ ਖਜੂਰ ਆ, ਇਹ ਟੇਸਟ ਇੰਨਾ ਤਾਂ ਵਧੀਆ ਕਿਉਂਕਿ ਇਹ ਪੁਰਾਣੀ ਵਿਰਾਸਤ ਜਿਹੜੀ ਆ ਭੱਠੀ ਭੱਠੀ ਤੋਂ ਤਿਆਰ ਕੀਤੀ ਜਾਂਦੀ ਆ ਕੋਲਿਆਂ ਵਾਲੀ ਅੱਗ ਦੇ ਨਾਲ। ਤੇ ਮੈਨੂੰ ਇਸ ਵੀ ਕੋਲਿਆਂ ਅੱਗ ਦੇ ਨਾਲ ਕਿਉਂ ਖਾਸ ਕੀ ਚੀਜ਼ ਹੈ, ਇਹਨਾਂ ਦਾ ਸਵਾਦ ਦਾ ਜਾਂ ਟੇਸਟ ਦਾ ਫਰਕ ਹੁੰਦਾ ਵਾ। ਅਸੀਂ ਦੇਖਿਆ ਲੋਕੀ ਗੈਸ ਗੈਸ ਹੀ ਵਰਤਦੇ ਨੇ।
ਇਹ ਗੱਲ ਹੈਗੀ ਨਾ, ਵੇਖੋ ਗੈਸ 'ਚ ਬਣਾਉਣ ਨੂੰ ਹੀ ਬਣਾ ਦਈਏ, ਸੇਕਾ ਹੌਲੀ ਕਰਾਂਗੇ, ਵਿੱਚੋਂ ਲਾਲ ਸਾਈਡਾਂ ਕੱਚੀਆਂ ਰਹਿ ਜਾਣਗੀਆਂ।
ਹਾਂ
ਉਹ ਕੋਈ ਨਹੀਂ ਗਾ। ਇਹ 'ਚ ਇਹ ਹੈਗਾ ਕਿ ਸੇਕਾ ਬਰਾਬਰ ਰਹਿੰਦਾ, ਬਿਲਕੁਲ ਪ੍ਰੋਪਰ ਸੇਕਾ ਰਹਿੰਦਾ, ਇਹਨਾਂ ਪਕਾਈ ਪੂਰੀ ਹੈ। ਇਹ ਚੀਜ਼ ਹੈਗੀ ਹੈ।
ਸਵਾਦ ਦਾ ਫਰਕ ਪੈਂਦਾ।
ਸਵਾਦ ਦਾ ਬੜਾ ਫਰਕ ਪੈਂਦਾ ਸਰ। ਇਹ ਗੈਸ ਨਾਲੋਂ ਮਹਿੰਗਾ ਪੈਂਦਾ ਕੰਮ।
ਅੱਛਾ,
ਹਾਂਜੀ, ਹੁਣ ਲੋਕੀ ਕਹਿੰਦੇ ਗੈਸ ਭੱਠੀਆਂ ਬਾਲੀਆਂ, ਸੌਦਾ ਬਣਾ ਰਹੇ, ਉਹ ਕੰਮ ਕੋਈ ਨਹੀਂ। ਜਿਹੜੇ ਸਰ ਇਹ ਸਾਡੀ ਖਜੂਰ ਦੇ ਦੀਵਾਨੇ ਆ ਨਾ, ਉਹਨਾਂ ਨੂੰ ਹੀ ਪਤਾ ਕੁਆਲਿਟੀ ਕਿਹੜੀ ਹੈਗੀ ਹੈ।
ਬਿਲਕੁਲ,
ਹੁਣ ਅਸੀਂ ਕਿਸੇ ਦਾ ਨਾਂ ਹੀ ਲੈਂਦੇ, ਦੁਕਾਨਾਂ ਦਾ ਨਾਂ ਹੀ ਲੈਂਦੇ, ਇਹ ਕੋ ਰਸ਼ ਨਹੀਂ ਗਾ, ਔਰ ਕੋ ਰਸ਼ ਨਹੀਂ ਗਾ।
ਹਾਂ ਹਾਂ,
ਸਾਡੀ ਦੁਕਾਨ ਤੇ ਮਹਾਰਾਜ ਦੀ ਇੰਨੀ ਕੁ ਕਿਰਪਾ ਸਰ, ਬਹੁਤ ਵਧੀਆ ਗਾਹਕ ਆਉਂਦਾ, ਬਹੁਤ ਰਸ਼ ਵੀ ਹੁੰਦਾ, ਪਰ ਸਾਰੇ ਗਾਹਕ ਭੁਗਤਾ ਕੇ ਦੇਈਦੇ ਸਰ। ਕਈ ਗਾਲਾਂ ਵੀ ਕੱਢ ਦਿੰਦੇ ਆ, ਟਾਈਮ ਬੜਾ ਲਾਉਂਦੇ ਆ।
ਤੇ ਬਿਲਕੁਲ ਜੀ, ਕਿਰਪਾ ਅਸੀਂ ਦੇਖ ਰਹੇ ਹਾਂ ਪ੍ਰਮਾਤਮਾ ਤੁਹਾਡੀ ਪੂਰੀ ਆ। ਗਾਹਕ ਵੇਟ ਕਰ ਕਰਕੇ ਜਿਹੜੀ ਖਜੂਰਾਂ ਲੈ ਰਿਹਾ, ਕਾਹਲਾ ਨਹੀਂ ਪੈ ਰਿਹਾ। ਉਹ ਕਹਿੰਦੇ ਜੇਕਰ ਖਜੂਰਾਂ ਲੈ ਕੇ ਜਾਣੀਆਂ ਤੇ ਇਹਨਾਂ ਭਰਾਵਾਂ ਕੋਲ ਲੈ ਕੇ ਜਾਣੀ, ਨਹੀਂ ਤੇ ਨਹੀਂ ਲੈ ਕੇ ਜਾਣੀਆਂ। ਤੁਸੀਂ ਦੇਖ ਸਕਦੇ ਹੋ ਲੋਕਾਂ ਦਾ ਕਿੰਨਾ ਪਿਆਰ ਆ। ਹੁਣ ਸਾਡੀ ਵੀ ਦਰਸ਼ਕਾਂ ਨੂੰ ਅਪੀਲ ਹੈ ਭਾਈ, ਜੇਕਰ ਤੁਸੀਂ ਵੀ ਖਜੂਰਾਂ ਦੇ ਸ਼ੌਕੀਨ ਜੇ, ਖਜੂਰਾਂ ਖਾਣੀਆਂ ਤੁਹਾਨੂੰ, ਤੇ ਫਿਰ ਤੁਹਾਨੂੰ amritsar ਜ਼ਰੂਰ ਆਉਣਾ ਪਊਗਾ। ਚੁਰਸਤੀ ਅਟਾਰੀ, ਇਹ ਮੈਂ ਭਰਾਵਾਂ ਦਾ ਐਡਰੈਸ ਦੱਸ ਦਿੱਤਾ ਵਾ। ਵੀਰਾਂ ਦੀ ਦੁਕਾਨ ਆ, ਬੜੀ ਮਸ਼ਹੂਰ ਖਜੂਰਾਂ ਦੀ ਦੁਕਾਨ ਆ। ਤੇ ਮੈਨੂੰ ਲੱਗਦਾ ਵੀ amritsar ਦੀ ਗੱਲ ਨਾ ਕਰੀਏ, ਪੰਜਾਬ ਦੀ ਗੱਲ ਨਾ ਕਰੀਏ, ਮੈਨੂੰ ਲੱਗਦਾ ਪੂਰੇ ਵਰਲਡ 'ਚ ਇਹਨਾਂ ਦੀ ਇਕੱਲੀ ਦੁਕਾਨ ਆ ਜਿਹੜੀ ਕਿ ਇਹਨਾਂ ਦੀ ਹੱਥ ਦੀ ਬਣਾਈ ਹੋਈ ਜਿਹੜੀ ਖਜੂਰ ਆ ਪੰਜ ਛੇ ਮਹੀਨੇ ਖਰਾਬ ਨਹੀਂ ਹੁੰਦੀ। ਜੇਕਰ ਤੁਹਾਡਾ ਰਿਸ਼ਤੇਦਾਰ ਕੋਈ ਭੈਣ ਭਰਾ ਕੈਨੇਡਾ ਅਮਰੀਕਾ ਰਹਿੰਦਾ, ਬਿਲਕੁਲ ਜੀ ਤੁਸੀਂ ਦੇਖ ਸਕਦੇ ਹੋ ਖਜੂਰ ਦਾ ਵੇਖੋ ਰੰਗ ਤੇ ਖਜੂਰ ਦਾ ਟੇਸਟ ਵੇਖੋ, ਵੇਖੋ ਕਿੱਡੀ ਲਾਲ ਖਜੂਰ ਆ ਤੇ ਬਿਲਕੁਲ ਐ ਭੁਰ ਜਾਂਦੀ ਆ ਬੜੇ ਆਰਾਮ ਦੇ ਨਾਲ, ਕਿਸੇ ਕਿਸਮ ਦੀ ਤੁਹਾਨੂੰ ਖਾਣ ਵਿੱਚ ਮੁਸ਼ਕਲ ਨਹੀਂ ਆਊਗੀ।
ਇਹ ਸਾਡੀ ਖਜੂਰ ਆ ਨਾ ਸਰ,
ਮੈਨੂੰ ਲੱਗਦਾ ਕਿ ਬਜ਼ੁਰਗ ਵੀ ਖਾ ਸਕਦਾ, ਇਹਨੂੰ ਮੁਸ਼ਕਲ ਨਹੀਂ ਆਊਗੀ।
ਮੈਂ ਕਹਿੰਦਾ ਬਿਲਕੁਲ ਲਾਈਟ ਮਿੱਠਾ ਸਰ, ਬਜ਼ੁਰਗ ਕੌਣ ਬਗੈਰ ਦੰਦਾਂ ਵਾਲਾ ਖਾ ਸਕਦਾ ਸਰ ਇਹਨੂੰ। ਹਾਂਜੀ,
ਬਿਲਕੁਲ ਜੀ, ਹੁਣ ਭਾਵੇਂ ਬਗੈਰ ਦੰਦਾਂ ਵਾਲਾ ਵੀਰ ਕਹਿੰਦਾ ਖਜੂਰ ਖਾ ਸਕਦਾ, ਸਾਰਿਆਂ ਵਾਸਤੇ ਖਜੂਰ ਆ। ਜੇਕਰ ਤੁਸੀਂ ਵੀ ਲੋਹੜੀ ਦਾ ਲੁਤਫ ਉਠਾਉਣਾ, ਨਵੇਂ ਸਾਲ ਦਾ ਨਜ਼ਾਰੇ ਲੈਣੇ ਆ, ਤੇ ਭਾਈ ਖਜੂਰਾਂ ਜ਼ਰੂਰ ਖਾਇਆ ਕਰੋ। ਤੇ ਖਜੂਰਾਂ ਜਿਹੜੀਆਂ ਇਹਨਾਂ ਹੱਥ ਦੀਆਂ ਬਣਾਈਆਂ ਹੋਈਆਂ, ਜਿੱਥੇ ਵਿਦੇਸ਼ਾਂ ਵਿੱਚ ਮੰਗ ਆ, ਉੱਥੇ ਸਾਡੇ ਲਹਿੰਦੇ ਪੰਜਾਬ ਪਾਕਿਸਤਾਨ ਵਿੱਚ ਬੜੀ ਮੰਗ ਆ। ਤੇ ਵੱਧ ਚੜ੍ਹ ਕੇ ਖਜੂਰਾਂ ਦਾ ਖਾਇਆ ਕਰੋ, ਕਿਉਂਕਿ ਸਰਦੀਆਂ ਸੁਗਾਤ ਹੈ। ਮੈਂ ਕਹਿ ਸਕਦਾ ਜਿਹਨੇ ਖਜੂਰ ਨਹੀਂ ਨਾ ਖਾਧੀ, ਉਹ ਜਿਵੇਂ ਭਾਈ ਕਹਿੰਦੇ ਹੁੰਦੇ ਨਾ, ਕੀ ਕਹਿੰਦੇ ਤੁਸੀਂ ਤਾਂ ਆਪੇ ਆਪਣੀ ਜ਼ਬਾਨੀ ਦੱਸ ਦਿਓ ਯਾਰ,
ਕੀ ਕਹਿੰਦੇ ਸਿਆਣੇ ਦਾ ਔਲਾ, ਪਤਾ ਨਹੀਂ ਕੀ ਕਹਿੰਦੇ ਆ।
ਤੇ ਜਿਹਨੇ ਕਹਿੰਦੇ ਖਜੂਰ ਨਹੀਂ ਖਾਂਦੀ ਉਹਨੇ ਲਾਹੌਰ ਨਹੀਂ ਵੇਖਿਆ, ਤਾਂ ਕੋਈ ਫਾਇਦਾ ਨਹੀਂ।
ਹਾਂ, ਸਹੀ ਗੱਲ ਹੈਗੀ ਸਰ, ਜਿੰਨੇ ਖਜੂਰ ਨਹੀਂ ਖਾਧੀ ਉਹਨੇ ਕੁਝ ਵੀ ਨਹੀਂ ਖਾਧਾ। ਇਹ amritsar ਦੀ ਸੁਗਾਤ ਹੈ।
ਹਾਂ ਹਾਂ,
ਇਹ ਲੋਹੜੀ ਦਾ ਇੱਕ ਅਰਗ ਲੱਗਦਾ। ਜਿੱਦਾਂ ਰਾਤੀ ਲੋਹੜੀਆਂ ਲੋਕੀ ਬਾਲਦੇ, ਖਜੂਰ ਦਾ ਵੀ ਅਰਗ ਲੱਗਦਾ।
ਲੱਗਦਾ ਭੋਗ ਲੱਗਦਾ।
ਜਿੱਦਾਂ ਮੂੰਗਫਲੀਆਂ, ਰਿਓੜੀਆਂ, ਇਹਦਾ ਖਜੂਰ ਦਾ ਅਰਗ ਜ਼ਰੂਰ ਹੁੰਦਾ ਵਿੱਚ ਸਰ। ਇਹ ਤਾਂ ਮਿਠਾਈ amritsar ਦੀ ਜਿਹੜੀ ਇਹ ਬੜੀ ਪੁਰਾਣੀ ਆਈਟਮ ਹੈ, ਆਈ ਤੇ ਨਹੀਂ, ਬਹੁਤ ਪੁਰਾਣੀ ਹੈ।
ਹਾਂ, ਅੱਜ ਦੀ ਨਹੀਂ ਹੈ। ਹਾਂ
ਹੁਣ ਤੁਹਾਨੂੰ ਇਹੀ ਗੱਲ ਦੱਸੀ, ਇਹ ਵੇਖੋ, ਇਹ ਨਿਸ਼ਾਨੀ ਸਾਂਭ ਕੇ ਰੱਖੀ ਹੋਈ ਹੈ।
ਹੂੰ ਬਿਲਕੁਲ। ਇਹ ਭਾਈ ਫੱਟੀ ਕੀ ਹੈਗੀ? ਅਸੀਂ ਦੇਖਿਆ ਲਾਈਨਾਂ ਹੀ ਬਣੀਆਂ, ਕੀ ਚੀਜ਼ ਹੈ ਜੀ?
ਇਹ ਸਰ ਟੁੱਟਣ ਵਾਲੀ ਹੋ ਗਈ ਇਸ ਟਾਈਮ ਤੇ।
ਹਾਂ,
ਇਹ 'ਚ ਡਿਜ਼ਾਈਨ ਦਿੰਦੇ ਸੀ ਸਰ ਜਿਹੜੇ ਸਭ ਤੋਂ ਪਹਿਲਾਂ।
ਅੱਛਾ,
ਮੈਂ ਹੁਣ ਕੰਮ ਕਰ ਰਿਹਾ, ਮੇਰੇ ਫਾਦਰ ਸਾਹਿਬ ਕੰਮ ਕਰਦੇ ਸੀ, ਉਹਨਾਂ ਦੇ ਉਸਤਾਦ ਨੂੰ ਟਾਈਮ ਦੀ ਇਹ ਚੀਜ਼ ਹੈਗੀ ਸਰ।
ਹੂੰ ਮਤਲਬ ਇਹ ਨਿਸ਼ਾਨੀ ਉਹਨਾਂ ਦੀ ਕਹਿ ਸਕਦੇ ਕਿ।
ਹਾਂਜੀ, ਇਹ ਬਿਲਕੁਲ ਸਰ ਸਾਂਭ ਕੇ ਰੱਖੀ ਉਹਨਾਂ ਦੀ ਨਿਸ਼ਾਨੀ ਇਹੀ ਹੈ।
ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਲੋਕ ਬਹੁਤ ਪਿਆਰ ਦਿੰਦੇ ਨੇ ਇਹਨਾਂ ਨੇ ਖਜੂਰਾਂ ਨੂੰ। ਹੁਣ ਸਾਡੀ ਵੀ ਦਰਸ਼ਕਾਂ ਨੂੰ ਅਪੀਲ ਹੈ, ਜੇਕਰ ਤੁਸੀਂ ਵੀ ਖਜੂਰਾਂ ਖਾਣੀ ਆ ਤੇ amritsar ਆ ਕੇ ਇੱਕ ਵਾਰੀ ਖਜੂਰਾਂ ਜ਼ਰੂਰ ਚੈੱਕ ਕਰਕੇ ਜਾਓ, ਤੇ ਕਿਉਂਕਿ ਤੁਹਾਡੀਆਂ ਮਨਪਸੰਦ ਖਜੂਰਾਂ ਹੋਣਗੀਆਂ। ਉਹ ਜਿਵੇਂ ਕਹਿੰਦੇ ਵੀ ਜਿਹਨੇ ਸਰਦੀਆਂ ਦੀ ਸੌਗਾਤ ਜੇ ਖਜੂਰਾਂ ਨਹੀਂ ਨਾ ਖਾਧੀਆਂ, ਉਹਨੇ ਕੁਛ ਨਹੀਂ ਖਾਧਾ। ਐਸ ਕਰਕੇ ਸਰਦੀਆਂ ਦੀ ਮਿਠਾਈ ਹੈ ਖਜੂਰਾਂ। ਜਿਵੇਂ ਦੱਸਿਆ ਵੀਰ ਨੇ ਵੀ ਬਿਨਾਂ ਦੰਦਾਂ ਵਾਲਾ ਵੀ ਇਹਨੂੰ ਖਜੂਰਾਂ ਖਾ ਸਕਦਾ। ਇਸ ਤਰ੍ਹਾਂ ਜਿਹੜੀ ਆ ਖਜੂਰ ਇੰਨੀ ਸਾਫ਼ ਸੁਥਰੀ ਤੇ ਇੰਨੀ ਖਜੂਰ ਵਧੀਆ ਵਾ। ਹੁਣ ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ harjit grewal, punjabi lok channel, amritsar.